ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਜਤਿੰਦਰ ਕੌਰ। ਇੱਕ ਅਜਿਹੀ ਖਬਰ ਸਾਂਝੀ ਕਰ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਵੀ ਹੋ ਸਕਦੇ ਹੋ ਤੇ ਤੁਹਾਡੀਆਂ ਅੱਖਾਂ ਵੀ ਜ਼ਰੂਰ ਨਮ ਹੋਣਗੀਆਂ। ਦਰਅਸਲ ਛਪੰਜਾ ਸਾਲਾਂ ਬਾਅਦ ਹਿਮਾਚਲ ਪ੍ਰਦੇਸ਼ ਦੇ ਰੋਹਤਾਂਗ ਦਰਰੇ ਤੋਂ ਚਾਰ ਭਾਰਤੀ ਜਵਾਨਾਂ ਦੇ ਮ੍ਰਿਤਕ ਸਰੀਰ ਮਿਲੇ ਨੇ। ਭਾਰਤੀ ਫੌਜ ਦੇ ਡੋਗਰਾ ਸਕਾਊਟਸ ਅਤੇ ਤਿਰੰਗਾ ਪਹਾੜੀ ਬਚਾਅ ਦਲ ਦਾ ਸਾਂਝੀ ਟੀਮ ਨੇ ਇੱਕ ਮਿਸ਼ਨ ਚਲਾਇਆ ਸੀ ਤੇ ਇਹਨਾਂ ਦੇ ਵੱਲੋਂ ਦੇਹਾਂ ਬਰਾਮਦ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਮ੍ਰਿਤਕ ਦੇਹਾਂ ਦੇ ਵਿੱਚ ਇੱਕ ਦੇਹ ਮਲਖਾਨ ਸਿੰਘ ਦੀ ਵੀ ਹੈ। ਇਹ ਮਲਖਾਨ ਸਿੰਘ ਕੌਣ ਹੈ, ਆਓ ਤੁਹਾਨੂੰ ਦੱਸਦੇ ਹਾਂ। ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰਨ ਵਾਲੇ ਹਰ ਫੌਜੀ ਦੇ ਪਰਿਵਾਰ ਨੂੰ ਆਖਰੀ ਵਾਰ ਦੇਖਣ ਦੇ ਲਈ ਮ੍ਰਿਤਕ ਦੇਹ ਦਾ ਇੰਤਜ਼ਾਰ ਹੁੰਦਾ ਹੈ, ਪਰ ਇਹ ਜ਼ਰੂਰੀ ਨਹੀਂ ਹੈ ਕਿ ਉਹ ਇੰਤਜ਼ਾਰ ਹਰ ਵਾਰ ਪੂਰਾ ਹੋਵੇ। ਕਈ ਵਾਰ ਪੀੜਤ ਪਰਿਵਾਰ ਨੂੰ ਉਸ ਦੀ ਲਾਸ਼ ਦਾ ਸੰਸਕਾਰ ਕਰਨ ਦਾ ਮੌਕਾ ਵੀ ਨਹੀਂ ਮਿਲਦਾ ਤੇ ਹੌਲੀ-ਹੌਲੀ ਉਹ ਉਮੀਦ ਹੀ ਖਤਮ ਹੋ ਜਾਂਦੀ ਹੈ। ਛਪੰਜਾ ਸਾਲ ਪਹਿਲਾਂ ਉੱਨੀ ਸੌ ਅਠਾਹਠ ਦੇ ਵਿੱਚ ਹੋਏ ਜਹਾਜ਼ ਹਾਦਸੇ ਤੋਂ ਬਾਅਦ ਭਾਰਤੀ ਹਵਾਈ ਸੈਨਾ ਦੇ ਵਿੱਚ ਤਾਇਨਾਤ ਮਲਖਾਨ ਸਿੰਘ ਦੇ ਪਰਿਵਾਰ ਦੇ ਵਿੱਚ ਵੀ ਇਹੋ ਭਾਵਨਾ ਸੀ, ਜਦੋਂ ਮਲਖਾਨ ਦਾ ਕਿਤੇ ਵੀ ਕੋਈ ਸੁਰਾਗ ਨਹੀਂ ਸੀ ਮਿਲਿਆ। ਸਾਰਿਆਂ ਦਾ ਛਪੰਜਾ ਸਾਲਾਂ ਦਾ ਇੰਤਜ਼ਾਰ ਹੁਣ ਖਤਮ ਹੋ ਗਿਆ। ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਉਹ ਹਾਦਸੇ ਦੇ ਪੰਜ ਦਹਾਕਿਆਂ ਬਾਅਦ ਲਾਸ਼ ਇੱਜ਼ਤ ਮਾਨ ਸਨਮਾਨ ਦੇ ਨਾਲ ਤਿਰੰਗੇ ਦੇ ਵਿੱਚ ਲਿਪਟ ਕੇ ਉਹਨਾਂ ਦੇ ਘਰ ਆਵੇਗੀ ਤੇ ਉਹਨਾਂ ਨੂੰ ਅੰਤਿਮ ਸੰਸਕਾਰ ਕਰਨ ਦਾ ਮੌਕਾ ਮਿਲੇਗਾ। ਕੁਝ ਦਿਨ ਪਹਿਲਾਂ ਤੀਹ ਸਤੰਬਰ ਨੂੰ ਜਦੋਂ ਭਾਰਤੀ ਹਵਾਈ ਸੈਨਾ ਦੇ ਸਿਪਾਹੀ ਮਲਖਾਨ ਸਿੰਘ ਦੀ ਲਾਸ਼ ਛਪੰਜਾ ਸਾਲ ਬਾਅਦ ਗਲੇਸ਼ੀਅਰ ਚੋਂ ਮਿਲੀ ਤਾਂ ਸੂਚਨਾ ਪਰਿਵਾਰ ਤੱਕ ਪਹੁੰਚ ਗਈ। ਲੋਕ ਸਮਝ ਨਹੀਂ ਸੀ ਪਾ ਰਹੇ ਕਿ ਇਹ ਖਬਰ ਸੁਣਨ ਤੋਂ ਬਾਅਦ ਉਹ ਪ੍ਰਤੀਕਿਰਿਆ ਕੀ ਕਰਨ, ਕਿਉਂਕਿ ਉਹਨਾਂ ਦੀ ਇੱਕ ਪੀੜ੍ਹੀ ਖਤਮ ਹੋ ਚੁੱਕੀ ਸੀ। ਪੋਤੇ ਪੋਤੀਆਂ ਨੇ ਲੋਕਾਂ ਤੋਂ ਆਪਣੇ ਦਾਦਾ ਜੀ ਮਲਖਾਨ ਸਿੰਘ ਦੀਆਂ ਕਹਾਣੀਆਂ ਜ਼ਰੂਰ ਸੁਣੀਆਂ ਸੀ। ਉਸ ਤੋਂ ਇਲਾਵਾ ਮਲਖਾਨ ਸਿੰਘ ਦਾ ਇੱਕ ਛੋਟਾ ਭਰਾ ਵੀ ਹੈ, ਜਿਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਜਦੋਂ ਉਸਨੇ ਆਪਣੇ ਭਰਾ ਦੀ ਇਹ ਖਬਰ ਸੁਣੀ। ਉਸਨੇ ਸਿਰਫ ਇੰਨਾ ਕਿਹਾ ਕਿ ਕਿਸੇ ਨੂੰ ਵਿਸ਼ਵਾਸ ਨਹੀਂ ਸੀ ਕਿ ਅਜਿਹਾ ਵੀ ਹੋ ਸਕਦਾ ਹੈ। ਉਸਨੇ ਦੁਖੀ ਹਿਰਦੇ ਨਾਲ ਕਿਹਾ ਕਿ ਜੇਕਰ ਇਹ ਲਾਸ਼ ਕੁਝ ਸਾਲ ਪਹਿਲਾਂ ਮਿਲ ਜਾਂਦੀ ਤਾਂ ਸ਼ਾਇਦ ਉਸਦੀ ਪਤਨੀ ਅਤੇ ਪੁੱਤਰ ਮਲਖਾਨ ਸਿੰਘ ਦਾ ਅੰਤਿਮ ਸੰਸਕਾਰ ਕਰ ਸਕਦੇ ਸੀ। ਮਲਖਾਨ ਸਿੰਘ ਦੇ ਪੋਤੇ, ਜੋ ਇਸ ਵੇਲੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਦੇ ਲਈ ਮਿਹਨਤ ਮਜ਼ਦੂਰੀ ਕਰਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੇ ਦਾਦਾ ਜੀ ਨੂੰ ਨਹੀਂ ਵੇਖਿਆ, ਪਰ ਉਹਨਾਂ ਨੂੰ ਆਪਣੇ ਦਾਦਾ ਜੀ ਤੇ ਮਾਣ ਹੈ। ਇਸ ਗੱਲ ਦੀ ਤਸੱਲੀ ਹੈ ਕਿ ਦਾਦਾ ਜੀ ਨੇ ਦੇਸ਼ ਦੇ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਉਹਨਾਂ ਦੇ ਪਰਿਵਾਰਕ ਮੈਂਬਰ ਰੀਤੀ ਰਿਵਾਜਾਂ ਦੇ ਮੁਤਾਬਕ ਹੁਣ ਉਹਨਾਂ ਦਾ ਅੰਤਮ ਸੰਸਕਾਰ ਕਰ ਰਹੇ ਨੇ। ਸ਼ਹੀਦ ਮਲਖਾਨ ਸਿੰਘ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਜ਼ਿਲ੍ਹੇ ਦੇ ਨਨੌਟਾ ਥਾਣਾ ਖੇਤਰ ਦੇ ਪਿੰਡ ਫਤਿਹਪੁਰ ਵਿੱਚ ਹੋਇਆ ਸੀ। ਕੁਰਬਾਨੀ ਦੇ ਸਮੇਂ ਮਲਖਾਨ ਸਿੰਘ ਦੀ ਉਮਰ ਸਿਰਫ ਤੇਈ ਸਾਲ ਸੀ। ਹਾਦਸੇ ਤੋਂ ਬਾਅਦ ਉਸ ਦਾ ਕੋਈ ਵੀ ਸੁਰਾਗ ਨਹੀਂ ਸੀ ਮਿਲਿਆ। ਬਾਅਦ ਦੇ ਵਿੱਚ ਉਸ ਦੀ ਗਰਭਵਤੀ ਪਤਨੀ ਮਲਖਾਨ ਸਿੰਘ ਦੇ ਛੋਟੇ ਭਰਾ ਚੰਦਰਪਾਲ ਸਿੰਘ ਦੇ ਨਾਲ ਵਿਆਹੀ ਗਈ ਸੀ। ਪਰਿਵਾਰ ਉਸ ਦੀ ਉਡੀਕ ਕਰਦਾ ਰਿਹਾ। ਕੁਝ ਸਮੇਂ ਬਾਅਦ ਮਾਤਾ-ਪਿਤਾ ਦੀ ਮੌਤ ਹੋ ਗਈ, ਫਿਰ ਪਤਨੀ, ਭਰਾ, ਫਿਰ ਪੁੱਤਰ, ਧੀ ਦੀ ਵੀ ਮੌਤ ਹੋ ਗਈ। ਹੁਣ ਉਸ ਦੇ ਪਰਿਵਾਰ ਵਿੱਚ ਸਿਰਫ ਉਸ ਦਾ ਛੋਟਾ ਭਰਾ, ਪੋਤੇ ਪੋਤੀਆਂ ਰਹਿ ਗਈਆਂ, ਜਿਨ੍ਹਾਂ ਦੀ ਹਾਜ਼ਰੀ ਵਿੱਚ ਰਸਮਾਂ ਦੇ ਮੁਤਾਬਕ ਉਸ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ।
ਤੁਹਾਨੂੰ ਦੱਸ ਦਈਏ ਕਿ ਸਾਲ ਉੱਨੀ ਸੌ ਅਠਾਹਠ ਦੇ ਵਿੱਚ ਭਾਰਤੀ ਹਵਾਈ ਸੈਨਾ ਦਾ ਏ ਐਨ ਬਾਰਾਂ ਜਹਾਜ਼ ਕ੍ਰੈਸ਼ ਹੋ ਗਿਆ ਸੀ। ਇਹ ਹਾਦਸਾ ਸੱਤ ਫਰਵਰੀ ਉੱਨੀ ਸੌ ਅਠਾਹਠ ਨੂੰ ਹੋਇਆ ਸੀ। ਉਸ ਦਿਨ ਫੌਜ ਦਾ ਇੱਕ ਜਹਾਜ਼ ਭਾਰਤੀ ਫੌਜੀਆਂ ਨੂੰ ਲੇਹ ਲਿਜਾਣ ਦੇ ਲਈ ਉੱਡਿਆ ਸੀ, ਪਰ ਇਹ ਰੋਹਤਾਂਗ ਦਰਰੇ ਕੋਲ ਹਾਦਸਾਗ੍ਰਸਤ ਹੋ ਗਿਆ ਸੀ। ਉਸ ਸਮੇਂ ਜਹਾਜ਼ ਦੇ ਵਿੱਚ ਇੱਕ ਸੌ ਦੋ ਸੈਨਿਕ ਸਵਾਰ ਸਨ ਤੇ ਉਦੋਂ ਤੋਂ ਹੀ ਭਾਰਤੀ ਫੌਜ ਕੁਰਬਾਨ ਹੋਏ ਜਵਾਨਾਂ ਦੀਆਂ ਲਾਸ਼ਾਂ ਨੂੰ ਲੱਭਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਸੀ। ਬਾਅਦ ਦੇ ਵਿੱਚ ਦੋ ਹਜ਼ਾਰ ਤਿੰਨ 'ਚ ਵਾਜਪਾਈ ਸਰਕਾਰ ਦੇ ਕਾਰਜਕਾਲ ਦੌਰਾਨ ਫੌਜ ਨੇ ਇੱਥੇ ਇੱਕ ਸਰਚ ਅਭਿਆਨ ਵੀ ਸ਼ੁਰੂ ਕੀਤਾ, ਜਿਸ ਤੋਂ ਬਾਅਦ ਭਾਰਤੀ ਫੌਜ, ਖਾਸ ਤੌਰ ਤੇ ਡੋਗਰਾ ਸਕਾਊਟਸ ਨੇ ਕਈ ਸਾਲਾਂ ਤੱਕ ਖੋਜ ਅਭਿਆਨ ਚਲਾਏ। ਡੋਗਰਾ ਸਕਾਊਟਸ ਨੇ ਸਾਲ ਦੋ ਹਜ਼ਾਰ ਪੰਜ, ਦੋ ਹਜ਼ਾਰ ਛੇ, ਦੋ ਹਜ਼ਾਰ ਤੇਰਾਂ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਲਾਸ਼ਾਂ ਨੂੰ ਕੱਢਣਾ ਜਾਰੀ ਰੱਖਿਆ। ਅਧਿਕਾਰੀਆਂ ਨੇ ਦੱਸਿਆ ਕਿ ਕ੍ਰੈਸ਼ ਸਾਈਟ ਦੇ ਕਠੋਰ ਹਾਲਾਤ ਤੇ ਚੁਣੌਤੀਪੂਰਨ ਇਲਾਕਾ ਹੋਣ ਕਰਕੇ ਸਾਲ ਦੋ ਹਜ਼ਾਰ ਉੱਨੀ ਤੱਕ ਸਿਰਫ ਪੰਜ ਲਾਸ਼ਾਂ ਹੀ ਬਰਾਮਦ ਹੋਈਆਂ ਸੀ ਤੇ ਹੁਣ ਤੀਹ ਸਤੰਬਰ ਨੂੰ ਮਲਖ਼ਾਨ ਸਿੰਘ ਸਮੇਤ ਚਾਰ ਮ੍ਰਿਤਕ ਦੇਹਾਂ ਮਿਲੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਬਰਫ਼ ਦੇ ਵਿੱਚ ਹੋਣ ਕਾਰਨ ਮ੍ਰਿਤਕ ਦੇਹਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਉਸ ਦੀ ਮ੍ਰਿਤਕ ਦੇਹ ਦੇ ਨਾਲ ਕੇਰਲ ਦੇ ਥਾਮਸ ਚੈਰੀਅਨ ਦੀ ਲਾਸ਼ ਵੀ ਮਿਲੀ। ਉਸ ਸਮੇਂ ਉਹਨਾਂ ਦੀ ਉਮਰ ਵੀ ਸਿਰਫ ਬਾਈ ਸਾਲ ਸੀ ਤੇ ਉਸਦੇ ਪਰਿਵਾਰ ਨੇ ਵੀ ਇਸ ਯਤਨਾਂ ਦੇ ਲਈ ਹੁਣ ਫੌਜ ਦਾ ਧੰਨਵਾਦ ਕੀਤਾ ਹੈ। Bureau report, Hamdard T V.